ਪ੍ਰਭੂ ਯਿਸੂ ਮਸੀਹ ਦੇ ਪਵਿੱਤਰ ਨਾਮ ਦੇ ਵਿੱਚ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਗੱਲਬਾਤ ਕਰਾਂਗੇ ਵਿਸ਼ਵਾਸੀ ਅਤੇ ਆਤਮਿਕ ਅਗੂਆ, ਯਾਨੀ ਕਿ ਪਰਮੇਸ਼ਵਰ ਦਾ ਚੁਣਿਆ ਹੋਇਆ ਸੇਵਕ। ਇੱਕ ਵਿਸ਼ਵਾਸੀ ਅਤੇ ਪਰਮੇਸ਼ਵਰ ਦੇ ਚੁਣੇ ਹੋਏ ਸੇਵਕ ਦੇ ਆਪਸੀ ਸੰਬੰਧ, ਆਪਸੀ ਰਿਸ਼ਤਾ, ਆਪਸੀ ਮੇਲ ਮਿਲਾਪ ਦੇ ਬਾਰੇ ਆਪਾਂ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਗੱਲ ਕਰਾਂਗੇ। ਅਗਰ ਅਸੀਂ ਗੱਲ ਕਰੀਏ ਪ੍ਰਭੂ ਯਿਸੂ ਮਸੀਹ ਦੀ ਤੇ ਉਹਨਾਂ ਦੇ ਬਾਰਾਂ ਚੇਲਿਆਂ ਦੀ, ਪ੍ਰਭੂ ਯਿਸੂ ਮਸੀਹ ਜਦੋਂ ਸੰਸਾਰ ਵਿੱਚ ਆਉਂਦੇ ਨੇ ਤਾਂ ਉਹ ਆਪਣੀ ਸੇਵਕਾਈ ਨੂੰ ਸ਼ੁਰੂ ਕਰਦੇ ਹਨ ਤੇ ਉਹ ਇਹੋ ਜਿਹੇ ਲੋਕਾਂ ਵਿੱਚ ਜਾ ਕੇ ਪ੍ਰਚਾਰ ਕਰਦੇ ਹਨ ਔਰ ਉਹਨਾਂ ਨੂੰ ਕਹਿੰਦੇ ਹਨ ਕਿ ਤੌਬਾ ਕਰੋ, ਕਿਉਂ ਜੋ ਸਵਰਗ ਦਾ ਰਾਜ ਨੇੜੇ ਆਇਆ ਹੈ। ਇਹ ਉਹ ਲੋਕ ਸੀ ਜਿਨ੍ਹਾਂ ਦੇ ਵਿੱਚ ਪ੍ਰਭੂ ਨੇ ਪਹਿਲਾਂ ਪ੍ਰਚਾਰ ਕੀਤਾ ਸੀ, ਜਿਹੜੇ ਭੁੱਖਮਰੀ ਵਿੱਚ, ਗਰੀਬੀ ਵਿੱਚ, ਬਿਮਾਰੀਆਂ ਵਿੱਚ, ਡਰ ਅਤੇ ਸਹਿਮ ਦੇ ਵਿੱਚ, ਹਨੇਰੇ ਦੇ ਵਿੱਚ, ਅੰਧ ਵਿਸ਼ਵਾਸ ਦੇ ਵਿੱਚ ਜੀਣ ਵਾਲੇ ਲੋਕ ਸੀ, ਮੌਤ ਦੇ ਸਾਏ ਥੱਲੇ ਜੀਣ ਵਾਲੇ ਲੋਕ ਸੀ, ਜਿਨ੍ਹਾਂ ਨੂੰ ਉਮੀਦ ਦੀ ਕਿਰਨ, ਬਚਾਉਣ ਵਾਲਾ ਕੋਈ ਵੀ ਨਜ਼ਰ ਨਹੀਂ ਸੀ ਆਉਂਦਾ। ਕਲਾਮ 'ਚ ਲਿਖਿਆ ਮੱਤੀ ਚਾਰ ਦੇ ਵਿੱਚ, ਉੱਥੇ ਲਿਖਿਆ ਕਿ ਯੀਸ਼ੂ ਨੂੰ ਆਪਣੇ ਵੱਲ ਆਉਂਦਾ ਵੇਖ ਕੇ ਉਹਨਾਂ ਨੂੰ ਲੱਗਾ ਕਿ ਇਹ ਸਾਨੂੰ ਬਚਾਵੇਗਾ, ਇਹ ਸਾਨੂੰ ਅੰਧਕਾਰ ਵਿੱਚੋਂ ਕੱਢੇਗਾ, ਇਹ ਸਾਨੂੰ ਇੱਕ ਸ਼ਾਂਤੀ ਵਾਲਾ ਜੀਵਨ ਦੇ ਸਕਦਾ ਆ। ਤੇ ਜਦੋਂ ਪ੍ਰਭੂ ਨੇ ਉਹਨਾਂ ਵਿੱਚ ਪ੍ਰਚਾਰ ਕੀਤਾ, ਲਿਖਿਆ ਕਿ ਉਹਨਾਂ ਨੇ ਯਿਸੂ ਮਸੀਹ ਦੇ ਵਿੱਚ ਉਹ ਸ਼ਾਂਤੀ ਵੇਖੀ, ਇੱਕ ਰੌਸ਼ਨੀ ਵੇਖੀ, ਇੱਕ ਚਾਨਣ ਵੇਖਿਆ। ਸੋ ਅੱਗੇ ਚੱਲ ਕੇ ਜਦੋਂ ਅਸੀਂ ਪ੍ਰਭੂ ਦੇ ਵਚਨ ਨੂੰ ਪੜ੍ਹਦੇ ਹਾਂ, ਸੇਵਕਾਈ ਦੇ ਵਿੱਚ ਜਦੋਂ ਪ੍ਰਭੂ ਅੱਗੇ ਜਾਂਦੇ ਹਨ, ਉੱਥੇ ਇਹ ਵੀ ਕਹਿੰਦੇ ਹਨ ਕਿ ਮੈਂ ਜਗਤ ਦਾ ਚਾਨਣ ਹਾਂ, ਜੋ ਕੋਈ ਮੇਰੇ ਪਿੱਛੇ ਚੱਲਦਾ ਹੈ ਉਹ ਹਨੇਰੇ ਵਿੱਚ ਠੋਕਰ ਨਹੀਂ ਖਾਂਦਾ, ਬਲਕਿ ਉਹਦੇ ਕੋਲੇ ਜੀਵਨ ਦਾ ਚਾਨਣ ਹੁੰਦਾ ਹੈ। ਸੋ ਐਦਾਂ ਕਰਕੇ ਪ੍ਰਭੂ ਯਿਸੂ ਮਸੀਹ ਨੇ ਆਪਣੇ ਆਪ ਨੂੰ ਸਮੇਂ-ਸਮੇਂ ਤੇ ਪ੍ਰਗਟ ਕੀਤਾ। ਉਹਨੇ ਆਪਣੇ ਆਪ ਨੂੰ ਚਾਨਣ ਕਿਹਾ, ਉਹਨੇ ਆਪਣੇ ਆਪ ਨੂੰ ਪਰਮੇਸ਼ਰ ਦਾ ਪੁੱਤਰ ਕਿਹਾ। ਉਹਨੇ ਸਾਰੀਆਂ ਚੀਜ਼ਾਂ, ਬਹੁਤ ਸਾਰੇ ਪ੍ਰਮਾਣ ਜਿਹੜੇ ਉਹਨਾਂ ਦੀਆਂ ਗੱਲਾਂ ਵਿੱਚੋਂ, ਉਹਨਾਂ ਦੇ ਸ਼ਬਦਾਂ ਦੇ ਵਿੱਚੋਂ, ਉਹਨਾਂ ਦੇ ਕੰਮਾਂ ਦੇ ਵਿੱਚੋਂ ਸਾਨੂੰ ਨਜ਼ਰ ਆਉਂਦੇ ਹਨ। ਸੋ ਇਸ ਤਰ੍ਹਾਂ ਕਰਕੇ ਲੋਕ ਜੁੜਦੇ ਗਏ। ਜਦੋਂ ਅਸੀਂ ਗੱਲ ਕਰਦੇ ਹਾਂ ਚੇਲਿਆਂ ਦੀ, ਤੇ ਪ੍ਰਭੂ ਯਿਸੂ ਮਸੀਹ ਨੇ ਆਪਣੇ ਚੇਲਿਆਂ ਨੂੰ ਜਦੋਂ ਚੁਣਿਆ, ਉਹਨਾਂ ਨੂੰ ਬੜੇ ਹੀ ਅਦਬ ਦੇ ਨਾਲ, ਬੜੇ ਤਰੀਕੇ ਦੇ ਨਾਲ ਆਪਣੇ ਪਿੱਛੇ ਚੱਲਣ ਦੇ ਲਈ ਕਿਹਾ ਤੇ ਚੇਲੇ ਵੀ ਪ੍ਰਭੂ ਯਿਸੂ ਮਸੀਹ ਦੇ ਪਿੱਛੇ ਆਪਣਾ ਸਭ ਕੁਝ ਛੱਡ ਕੇ ਚੱਲ ਪਏ। ਤੇ ਜਿਵੇਂ ਜਿਵੇਂ ਉਹ ਪ੍ਰਭੂ ਦੇ ਨੇੜੇ ਹੁੰਦੇ ਗਏ, ਪ੍ਰਭੂ ਦੇ ਪਿੱਛੇ ਚੱਲਦੇ ਰਹੇ ਤੇ ਆਤਮਿਕ ਗੱਲਾਂ, ਪਰਮੇਸ਼ਵਰ ਦੇ ਭੇਤਾਂ ਨੂੰ ਉਹ ਸਮਝਦੇ ਗਏ ਔਰ ਉਹ ਉਹ ਪਰਮੇਸ਼ਵਰ ਦੀ ਸੇਵਕਾਈ ਨੂੰ ਸਮਝਦੇ ਗਏ। ਉਹ ਯਿਸੂ ਮਸੀਹ ਦੇ ਨਾਲ ਸਾਰੀਆਂ ਚੀਜ਼ਾਂ ਨੂੰ ਸਿੱਖਦੇ ਗਏ ਤੇ ਉਹਨਾਂ ਦਾ ਇੱਕ ਰਿਸ਼ਤਾ, ਇੱਕ ਪਿਆਰ ਪ੍ਰਭੂ ਦੇ ਨਾਲ ਅਲੱਗ ਤੋਂ ਵੱਖਰੇ ਤਰੀਕੇ ਦਾ ਪੈ ਗਿਆ। ਕਈ ਵਾਰ ਪਤਰਸ ਪਰਮੇਸ਼ਵਰ ਦੇ ਪੁੱਤਰ ਪ੍ਰਭੂ ਯਿਸੂ ਮਸੀਹ ਨੂੰ ਆਪਣਾ ਬਚਾਉਣ ਵਾਲਾ ਜਾਂ ਮਸੀਹਾ ਕਰਕੇ ਸਵੀਕਾਰ ਕਰ ਲੈਂਦਾ ਆ, ਜਾਂ ਪਰਮੇਸ਼ਵਰ ਦਾ ਪੁੱਤਰ ਕਹਿ ਕੇ ਉਸ ਨੂੰ ਸੰਬੋਧਨ ਕਰਦਾ ਆ।
ਸੋ ਇਸ ਤਰ੍ਹਾਂ ਪਰਮੇਸ਼ਵਰ ਦੀ ਸੇਵਕਾਈ ਦੇ ਵਿੱਚ ਉਹ ਇੱਕ ਉਹਨਾਂ ਦਾ ਵਧੀਆ ਅਦਭੁਤ ਰਿਸ਼ਤਾ ਬਣ ਗਿਆ। ਉਹ ਪਿਆਰ ਦੀਆਂ ਗੱਲਾਂ, ਉਹ ਸਤਿਕਾਰ ਦੀਆਂ ਗੱਲਾਂ, ਉਹ ਮੇਲ ਮਿਲਾਪ ਦੀਆਂ ਗੱਲਾਂ ਪ੍ਰਭੂ ਯਿਸੂ ਮਸੀਹ ਨੇ ਆਪਣੇ ਸੇਵਕਾਂ ਨੂੰ ਸਿਖਾਈਆਂ। ਤੇ ਪ੍ਰਭੂ ਯਿਸੂ ਮਸੀਹ ਨੇ ਇਹ ਵੀ ਕਿਹਾ ਕਿ ਤੁਸੀਂ ਮੇਰੇ ਸ਼ਾਗਿਰਦ ਹੋ, ਮੇਰੇ ਚੇਲੇ ਹੋ, ਠੀਕ ਹੈ, ਤੁਸੀਂ ਮੈਨੂੰ ਗੁਰੂ ਵੀ ਕਹਿੰਦੇ ਹੋ, ਪਰ ਮੈਂ ਤੁਹਾਨੂੰ ਕਈ ਸਾਰੀਆਂ ਚੀਜ਼ਾਂ ਦੇਵਾਂਗਾ, ਕਈ ਸਾਰੇ ਅਧਿਕਾਰ ਦੇਵਾਂਗਾ। ਤਾਂ ਪ੍ਰਭੂ ਯਿਸੂ ਮਸੀਹ ਨੇ ਮੱਤੀ ਦਸ ਇੱਕ ਦੇ ਵਿੱਚ ਲਿਖਿਆ, ਉਹਨਾਂ ਨੂੰ ਦੁਸ਼ਟ ਆਤਮਾਵਾਂ ਨੂੰ ਕੱਢਣ ਦਾ, ਮਾਂਦਗੀ ਨੂੰ ਹਟਾਉਣ ਦਾ, ਬਿਮਾਰਾਂ ਨੂੰ ਚੰਗੇ ਕਰਨ ਦਾ ਇਖਤਿਆਰ ਦਿੱਤਾ। ਤੋ ਇਸ ਤਰ੍ਹਾਂ ਕਰਕੇ ਪ੍ਰਭੂ ਨੇ ਉਹਨਾਂ ਨੂੰ ਕਈ ਸਾਰੀਆਂ ਚੀਜ਼ਾਂ ਉਹਨਾਂ ਦੇ ਉੱਤੇ ਪ੍ਰਗਟ ਕੀਤੀਆਂ, ਆਪਣੇ ਭੇਤ ਪ੍ਰਗਟ ਕੀਤੇ, ਆਪਣੀ ਸੇਵਕਾਈ ਦੇ ਬਾਰੇ ਦੱਸਿਆ ਕਿ ਤੁਸੀਂ ਕਿਵੇਂ ਜਾ ਕੇ ਲੋਕਾਂ ਵਿੱਚ ਜਾ ਕੇ ਪ੍ਰਚਾਰ ਕਰਨਾ ਆ। ਮੱਤੀ ਦਸ ਦੇ ਵਿੱਚ ਇਹ ਵੀ ਲਿਖਿਆ ਕਿ ਤੁਸੀਂ ਘਰ ਘਰ ਨਹੀਂ ਜਾਣਾ, ਤੁਸੀਂ ਇਜ਼ਰਾਈਲ ਦੀਆਂ ਗਵਾਚੀਆਂ ਹੋਈਆਂ ਭੇਡਾਂ ਕੋਲ ਜਾਣਾ ਆ, ਉਹਨਾਂ ਵਿੱਚ ਵਚਨ ਪ੍ਰਚਾਰ ਕਰਨਾ ਹੈ ਤੇ ਜਿਸ ਘਰ ਵਿੱਚ ਜਾਣਾ ਹੈ ਉਸ ਘਰ ਦੇ ਵਿੱਚ ਕਹਿਣਾ ਹੈ ਕਿ ਤੁਹਾਨੂੰ ਸ਼ਾਂਤੀ ਹੋਵੇ। ਤੋ ਇਸ ਤਰ੍ਹਾਂ ਕਰਕੇ ਉਹ ਪ੍ਰਭੂ ਦੇ ਨਾਲ ਰਹਿ ਕੇ ਸਿੱਖਦੇ ਗਏ। ਪ੍ਰਭੂ ਨੇ ਇਹ ਵੀ ਕਿਹਾ ਕਿ ਜਦੋਂ ਤੁਸੀਂ ਲੋਕਾਂ ਵਿੱਚ ਜਾਓਗੇ, ਜਿਹੜੇ ਤੁਹਾਨੂੰ ਮੇਰੇ ਨਾਮ 'ਚ ਕਬੂਲ ਕਰਨਗੇ, ਗ੍ਰਹਿਣ ਕਰਨਗੇ, ਉਹ ਮੈਨੂੰ ਕਬੂਲ ਕਰ ਲੈਣਗੇ। ਜਿਹੜੇ ਤੁਹਾਨੂੰ ਰੱਦ ਕਰਨਗੇ ਜਾਂ ਤੁਹਾਡੀਆਂ ਗੱਲਾਂ ਨੂੰ, ਤੁਹਾਡੇ ਸ਼ਬਦਾਂ ਨੂੰ, ਤੁਹਾਡੇ ਸੁਣਾਏ ਹੋਏ ਬਚਨਾਂ ਨੂੰ ਰੱਦ ਕਰਨਗੇ, ਤੇ ਉਹ ਮੈਨੂੰ ਰੱਦ ਕਰਨਗੇ। ਬਹੁਤ ਸਾਰੀਆਂ ਚੀਜ਼ਾਂ ਪ੍ਰਭੂ ਨੇ ਇਖਤਿਆਰ ਦੇ ਰੂਪ ਦੇ ਵਿੱਚ ਉਹਨਾਂ ਦੇ ਨਾਲ ਸਾਂਝੀਆਂ ਕੀਤੀਆਂ। ਤੋ ਇਸ ਤਰ੍ਹਾਂ ਕਰਕੇ ਸੇਵਕਾਈ ਅੱਗੇ ਵੱਧਦੀ ਗਈ। ਤੋ ਜਿਸ ਤਰ੍ਹਾਂ ਜਿਸ ਤਰ੍ਹਾਂ ਸੇਵਕਾਈ ਵੱਧਦੀ ਜਾਂਦੀ ਹੈ, ਤੋ ਚੇਲਿਆਂ ਨੇ ਆਪਣੀ ਸੇਵਕਾਈ ਨੂੰ ਇਸ ਤਰ੍ਹਾਂ ਜਾਰੀ ਰੱਖਿਆ, ਤੋ ਚੱਲਦਾ ਰਿਹਾ। ਮਤਲਬ ਕਿ ਪਰਮੇਸ਼ਵਰ ਦਾ ਵਚਨ ਸਾਨੂੰ ਇਹ ਸਿਖਾਉਂਦਾ ਹੈ ਕਿ ਅਸੀਂ ਪਰਮੇਸ਼ਵਰ ਦੇ ਨਾਲ ਤੇ ਉਹਦੇ ਸੇਵਕਾਂ ਦੇ ਨਾਲ ਕਿਹੋ ਜਿਹਾ ਰਿਸ਼ਤਾ ਰੱਖਣਾ ਆ। ਕਿ ਜਦੋਂ ਅਸੀਂ ਪੌਲਸ ਨੂੰ ਪੜ੍ਹਦੇ ਹਾਂ, ਪੌਲਸ ਵੀ ਇਸ ਗੱਲ ਦਾ ਜ਼ਿਕਰ ਕਰਦਾ ਆ, ਜਦੋਂ ਉਹ ਕਲੀਸਿਆਵਾਂ ਦੇ ਵਿੱਚ ਧੜੇਬਾਜ਼ੀਆਂ ਵੇਖਦਾ ਆ, ਕਲੀਸਿਆਂ ਦੇ ਵਿੱਚ ਗੁੱਸਾ ਵੇਖਦਾ ਹੈ, ਕ੍ਰੋਧ ਵੇਖਦਾ ਹੈ, ਵਿਸ਼ਵਾਸੀਆਂ ਦੇ ਜੀਵਨ ਵਿੱਚ ਬਹੁਤ ਸਾਰੀਆਂ ਬੁਰਾਈਆਂ ਨੂੰ ਵੇਖਦਾ ਹੈ, ਕਮੀਆਂ ਨੂੰ ਦੇਖਦਾ ਹੈ, ਤਾਂ ਉਹ ਕਹਿੰਦਾ ਹੈ ਕਿ ਤੁਹਾਡੇ ਵਿੱਚ ਖਾਰ, ਤੁਹਾਡੇ ਵਿੱਚ ਲੜਾਈ ਝਗੜਾ, ਤੁਹਾਡੇ ਵਿੱਚ ਗੁੱਸਾ, ਤੁਹਾਡੇ ਵਿੱਚ ਕ੍ਰੋਧ, ਤੁਹਾਡੇ ਵਿੱਚ ਝਗੜੇ, ਤੁਹਾਡੇ ਵਿੱਚ ਰਗੜੇ ਨਹੀਂ ਹੋਣੇ ਚਾਹੀਦੇ। ਕਿਉਂਕਿ ਉਸ ਸਮੇਂ ਦੇ ਵਿੱਚ ਵੀ, ਪੌਲਸ ਦੇ ਜ਼ਮਾਨੇ ਦੇ ਵਿੱਚ ਵੀ ਬਹੁਤ ਸਾਰੀਆਂ ਬਿਦਤਾਂ, ਬਹੁਤ ਸਾਰੀਆਂ ਪ੍ਰੋਬਲਮਸ ਕਲੀਸਿਆਵਾਂ ਦੇ ਵਿੱਚ ਪਾਈਆਂ ਜਾਂਦੀਆਂ ਸੀਗੀਆਂ। ਅਸੀਂ ਇੱਕ ਵਚਨ ਪੜ੍ਹਦੇ ਹਾਂ, ਪਰਮੇਸ਼ਰ ਦੇ ਵਚਨ ਦੇ ਵਿੱਚ ਲਿਖਿਆ, ਪੌਲਸ ਗਲਾਤੀਆਂ ਦੀ ਕਿਤਾਬ ਦੇ ਵਿੱਚ ਕੀ ਲਿਖਦਾ ਹੈ, ਆਓ ਅਸੀਂ ਵੇਖਾਂਗੇ। ਗਲਾਤੀਆਂ ਪੰਜ ਦੇ ਇੱਕ ਵਚਨ ਤੋਂ, ਆਜ਼ਾਦੀ ਲਈ ਮਸੀਹ ਨੇ ਸਾਨੂੰ ਆਜ਼ਾਦ ਕੀਤਾ, ਇਸ ਲਈ ਦ੍ਰਿੜ ਰਹੋ ਅਤੇ ਗੁਲਾਮੀ ਦੇ ਜੂਲੇ ਹੇਠਾਂ ਮੁੜ ਕੇ ਨਾ ਜਾਓ। ਮਸੀਹ ਯੀਸ਼ੂ ਨੇ ਸਾਨੂੰ ਆਜ਼ਾਦੀ ਲਈ ਆਜ਼ਾਦ ਕੀਤਾ ਸੀ। ਮਸੀਹ ਯੀਸ਼ੂ ਨੇ ਪਾਪ ਦੀ ਗੁਲਾਮੀ ਵਿੱਚੋਂ, ਨਸ਼ੇ ਦੀ ਗੁਲਾਮੀ ਵਿੱਚੋਂ, ਝੂਠ ਦੀ ਗੁਲਾਮੀ ਵਿੱਚੋਂ, ਲੜਾਈਆਂ ਝਗੜੇ, ਗੁੱਸੇ, ਕ੍ਰੋਧ ਦੀ ਗੁਲਾਮੀ ਦੇ ਵਿੱਚੋਂ ਇਸ ਲਈ ਕੱਢਿਆ ਸੀਗਾ ਤਾਂ ਕਿ ਅਸੀਂ ਹਮੇਸ਼ਾ ਉਹਨਾਂ ਤੋਂ ਬਚ ਕੇ ਰਹੀਏ, ਉਸ ਤੋਂ ਦੂਰ ਰਹੀਏ, ਅਸੀਂ ਦੁਬਾਰਾ ਉਸ ਗੁਲਾਮੀ ਵਿੱਚ ਨਾ ਜਾਈਏ। ਪਰ ਜਦੋਂ ਅਸੀਂ ਅੱਗੇ ਪਰਮੇਸ਼ਰ ਦਾ ਵਚਨ ਪੜ੍ਹਦੇ ਹਾਂ, ਉੱਥੇ ਇਹ ਚੀਜ਼ ਵੀ ਲਿਖੀ ਹੈ ਕਿ ਜਿਹੜੇ ਆਤਮਾ ਦੇ ਫਲ ਹਨ ਅਤੇ ਜਿਹੜੇ ਸਰੀਰ ਦੇ ਫਲ ਹਨ, ਉਹਨਾਂ ਦੇ ਬਾਰੇ ਵੀ ਜ਼ਿਕਰ ਆਉਂਦਾ ਆ। ਅਠਾਰਾਂ ਵਚਨ ਤੋਂ ਅਗਰ ਅਸੀਂ ਵੇਖਦੇ ਹਾਂ, ਪਰ ਜੇ ਤੁਸੀਂ ਆਤਮਾ ਦੀ ਅਗਵਾਈ ਨਾਲ ਚੱਲਦੇ ਹੋ ਤਾਂ ਸ਼ਰ੍ਹਾ ਦੇ ਮਤਹਿਤ ਨਹੀਂ ਨਹੀਂ ਹੋ। ਹੁਣ ਸਰੀਰ ਦੇ ਕੰਮ ਤਾਂ ਪ੍ਰਗਟ ਹਨ, ਸੋ ਇਹ ਹਨ। ਸਭ ਤੋਂ ਪਹਿਲਾਂ ਅਸੀਂ ਸਰੀਰ ਦੇ ਕੰਮਾਂ ਬਾਰੇ ਵੇਖਦੇ ਹਾਂ। ਇੱਥੇ ਲਿਖਿਆ ਹੈ, ਹਰਾਮਕਾਰੀ, ਗੰਦਮੰਦ, ਲੁੱਚਪੁਣਾ, ਮੂਰਤੀ ਪੂਜਾ, ਜਾਦੂਗਰੀ, ਵੈਰ, ਝਗੜੇ, ਹਦਸ, ਕ੍ਰੋਧ, ਧੜੇਬਾਜ਼ੀਆਂ, ਫੁੱਟਾਂ, ਬਿਦਅਤਾਂ, ਖਾਰ, ਨਸ਼ੇ, ਬਦਮਸਤੀਆਂ ਅਤੇ ਹੋਰ ਇਹੋ ਜਿਹੇ ਕੰਮ। ਇਹਦੇ ਵਿੱਚ ਬਹੁਤ ਸਾਰੇ ਐਸੇ ਕੰਮ ਗਿਣਾਏ ਗਏ ਹਨ ਜਿਹੜੇ ਵਿਸ਼ਵਾਸੀਆਂ ਦੇ ਜੀਵਨ ਵਿੱਚ ਵੀ ਪਾਏ ਜਾਂਦੇ ਹਨ। ਇੱਥੇ ਲਿਖਿਆ ਹੈ ਸਰੀਰ ਦੇ ਕੰਮ, ਜਿਹੜੇ ਲੋਕ ਆਤਮਾ ਦੀ ਅਗਵਾਈ ਨਾਲ ਨਹੀਂ ਚੱਲਦੇ, ਜਿਹੜੇ ਸਰੀਰ ਦੀ ਇੱਛਾ ਅਨੁਸਾਰ, ਸਰੀਰ ਦੀ ਮਨਸਾ ਦੇ ਅਨੁਸਾਰ ਚੱਲਦੇ ਹਨ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਇਹ ਸਰੀਰਕ ਕੰਮ ਪਾਏ ਜਾਂਦੇ ਹਨ। ਸਭ ਤੋਂ ਪਹਿਲਾਂ ਲਿਖਿਆ ਕਿ ਉਹ ਹਰਾਮਕਾਰੀ। ਕੁਝ ਲੋਕ ਮਸੀਹ ਵਿੱਚ ਹੁੰਦੇ ਹੋਏ ਵੀ ਹਰਾਮਕਾਰੀ ਕਰਦੇ ਹਨ। ਕੁਝ ਲੋਕ ਮਸੀਹ ਵਿੱਚ ਹੁੰਦੇ ਹੋਏ ਵੀ ਗੰਦਮੰਦ ਨੂੰ ਪਸੰਦ ਕਰਦੇ ਹਨ, ਜਿੱਦਾਂ ਕਿ ਗੰਦੀਆਂ ਚੀਜ਼ਾਂ ਨੂੰ ਵੇਖਣਾ, ਗੰਦੀਆਂ ਫਿਲਮਾਂ ਨੂੰ ਵੇਖਣਾ, ਗੰਦੀਆਂ ਸਟੋਰੀ ਵੇਖਣਾ, ਗੰਦੀਆਂ ਰੀਲਾਂ ਵੇਖਣਾ ਜਾਂ ਹੋਰ ਗਲਤ ਨਜ਼ਰ ਨਾਲ ਵੇਖਣਾ। ਇਹ ਉਹ ਚੀਜ਼ਾਂ ਗੰਦਮੰਦ ਹਨ ਜਿਹੜੀਆਂ ਬਹੁਤ ਸਾਰੇ ਵਿਸ਼ਵਾਸ ਕੀਤੇ ਹੋਏ ਲੋਕਾਂ ਦੇ ਜੀਵਨ 'ਚ ਵੀ ਪਾਏ ਜਾਂਦੇ ਹਨ। ਫਿਰ ਅੱਗੇ ਲਿਖਿਆ ਲੁੱਚਪੁਣਾ। ਲੁੱਚਪੁਣਾ ਬਹੁਤ ਸਾਰੇ ਵਿਸ਼ਵਾਸੀ ਹੋਣ ਦੇ ਬਾਅਦ ਵੀ ਇਹ ਕੰਮ ਕਰਦੇ ਹਨ। ਉਹ ਭੁੱਲ ਜਾਂਦੇ ਹਨ ਕਿ ਪਰਮੇਸ਼ਵਰ ਦੀਆਂ ਨਜ਼ਰਾਂ ਹਮੇਸ਼ਾ ਸਾਡੇ ਉੱਤੇ ਲੱਗੀਆਂ ਹਨ। ਮੂਰਤੀ ਪੂਜਾ, ਬੜੇ ਲੋਕ ਹਨ ਜਿਹੜੇ ਬੁੱਲ੍ਹਾਂ ਤੋਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਨ, ਪਰਮੇਸ਼ਵਰ ਦੀ ਬੰਦਗੀ ਕਰਦੇ ਹਨ, ਪ੍ਰਾਰਥਨਾ ਵੀ ਕਰਦੇ ਹਨ, ਪਰ ਕਈ ਪ੍ਰਕਾਰ ਦੀਆਂ ਮੂਰਤੀ ਪੂਜਾ ਵੀ ਉਹ ਲੁਕ ਛੁਪ ਕੇ ਕਰਦੇ ਹਨ ਜਾਂ ਕਿਸੇ ਦੇ ਕਹਿਣ ਤੇ ਕਰਦੇ ਹਨ, ਜੋ ਕਿ ਪਰਮੇਸ਼ਵਰ ਦੇ ਵਚਨ ਦੇ ਉਲਟ ਹੈ। ਇਹ ਆਤਮਿਕ ਰੀਤੀ ਨਾਲ ਨਹੀਂ, ਪਰ ਉਹ ਸਰੀਰ ਦੀ ਮਨਸ਼ਾ ਦੇ ਅਨੁਸਾਰ ਲੋਕੀ ਕਰਦੇ ਆ। ਵੈਰ, ਬਹੁਤ ਸਾਰੇ ਵਿਸ਼ਵਾਸੀ ਨੇ ਜਿਹੜੇ ਆਪਣੇ ਪਾਪਾਂ ਤੋਂ ਤੌਬਾ ਕਰਨ ਤੋਂ ਬਾਅਦ ਵੀ, ਇਹ ਗੱਲਾਂ ਇਕਰਾਰ ਕਰਨ ਤੋਂ ਬਾਅਦ ਵੀ ਕਿ ਮੈਂ ਕਿਸੇ ਨਾਲ ਵੈਰ ਨਹੀਂ ਰੱਖਾਂਗਾ, ਮੈਂ ਹਰ ਇੱਕ ਨੂੰ ਆਪਣਾ ਸਮਝਾਂਗਾ, ਕਿਉਂਕਿ ਯੀਸ਼ੂ ਮਸੀਹ ਨੇ ਆਪਣੇ ਵੈਰੀਆਂ ਨੂੰ ਪਿਆਰ ਕੀਤਾ ਔਰ ਯੀਸ਼ੂ ਮਸੀਹ ਨੇ ਇਹ ਵੀ ਕਿਹਾ, ਆਪਣੇ ਵੈਰੀਆਂ ਨੂੰ ਆਪਣੇ ਜਿਹਾ ਪਿਆਰ ਕਰ, ਆਪਣੇ ਗੁਆਂਢੀ ਨੂੰ ਆਪਣੇ ਜਿਹਾ ਕਿਆ ਪਿਆਰ ਕਰ। ਤੋ ਅੱਜ ਬਹੁਤ ਸਾਰੇ ਲੋਕ ਹਨ ਮਸੀਹ ਦੇ ਵਿੱਚ ਹੋ ਕੇ ਵੈਰ ਰੱਖਣਾ, ਝਗੜੇ, ਹਦਸ, ਕ੍ਰੋਧ। ਕ੍ਰੋਧ ਜਿਹੜਾ ਹੈ ਬਾਈਬਲ ਦੇ ਵਿੱਚ ਲਿਖਿਆ ਹੈ, ਬਾਈਬਲ ਵੀ ਸਾਨੂੰ ਸਿਖਾਉਂਦੀ ਹੈ, ਗੁੱਸਾ ਜਿਹੜਾ ਹੈ, ਕ੍ਰੋਧ ਜਿਹੜਾ ਹੈ, ਉਹ ਜ਼ਿੰਦਗੀਆਂ ਨੂੰ ਤਬਾਹ ਕਰ ਦਿੰਦਾ ਹੈ। ਅੱਜ ਬਹੁਤ ਸਾਰੇ ਵਿਸ਼ਵਾਸੀਆਂ ਨੂੰ ਅਸੀਂ ਵੇਖਦੇ ਹਾਂ ਜਿਹੜੇ ਬਿਨਾਂ ਗੱਲ ਤੋਂ, ਛੋਟੀ ਛੋਟੀ ਗੱਲ ਤੋਂ ਕ੍ਰੋਧ ਕਰ ਲੈਂਦੇ ਆ, ਗੁੱਸਾ ਕਰ ਲੈਂਦੇ ਆ।
ਪ੍ਰਭੂ ਯਿਸੂ ਮਸੀਹ ਨੂੰ ਜਦੋਂ ਕੋੜੇ ਮਾਰੇ ਗਏ, ਮੂੰਹ ਤੇ ਥੁੱਕਿਆ ਗਿਆ, ਉਹਨੂੰ ਕੋੜਿਆਂ ਦੀ ਮਾਰ ਮਾਰੀ ਗਈ, ਬਰਛਾ ਮਾਰਿਆ ਗਿਆ, ਨੇਜਾ ਮਾਰਿਆ ਗਿਆ, ਬੇਇੱਜ਼ਤ ਕੀਤਾ ਗਿਆ, ਕੀ ਪ੍ਰਭੂ ਯਿਸੂ ਮਸੀਹ ਨੂੰ ਗੁੱਸਾ ਨਹੀਂ ਸੀ ਆ ਸਕਦਾ? ਕੀ ਪ੍ਰਭੂ ਯਿਸੂ ਮਸੀਹ ਦੇ ਬਾਰਾਂ ਚੇਲਿਆਂ ਨੂੰ, ਜਿਨ੍ਹਾਂ ਨੇ ਇੰਨੀਆਂ ਇੰਨੀਆਂ ਵੱਡੀਆਂ ਕੁਰਬਾਨੀਆਂ ਦਿੱਤੀਆਂ, ਕੀ ਉਹਨਾਂ ਨੂੰ ਗੁੱਸਾ ਨਹੀਂ ਸੀ ਆ ਸਕਦਾ? ਕੀ ਉਹ ਗੁੱਸਾ ਨਹੀਂ ਸੀ ਕਰ ਸਕਦੇ? ਕਿਉਂਕਿ ਉਹ ਸਰੀਰ ਦੇ ਅਨੁਸਾਰ ਨਹੀਂ, ਬਲਕਿ ਉਹ ਆਤਮਿਕ ਰੀਤੀ ਦੇ ਅਨੁਸਾਰ ਚੱਲਣ ਵਾਲੇ ਸੀ। ਉਹਨਾਂ ਨੂੰ ਪਤਾ ਸੀ ਕਿ ਸਰੀਰ ਦੇ ਵਿੱਚ ਇਹ ਦੁੱਖ ਸਾਨੂੰ ਝੱਲਣੇ ਹੀ ਪੈਣੇ ਆ, ਕਿਉਂਕਿ ਇਹਨਾਂ ਚੀਜ਼ਾਂ ਦੇ ਉੱਤੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਉਹਨਾਂ ਨੇ ਫਤਿਹ ਪਾਈ ਸੀ। ਇਸ ਲਈ ਉਹਨਾਂ ਨੇ ਗੁੱਸਾ ਨਹੀਂ, ਕ੍ਰੋਧ ਨਹੀਂ ਕੀਤਾ, ਗਾਲ ਦੇ ਬਦਲੇ ਗਾਲ ਨਹੀਂ ਕੀਤੀ, ਬਲਕਿ ਉਹ ਉਹਨਾਂ ਨੇ ਮਾਫ ਕੀਤਾ। ਪਰ ਸਾਡੇ ਇੱਥੇ ਬਹੁਤ ਸਾਰੇ ਵਿਸ਼ਵਾਸੀ ਇੱਦਾਂ ਦੇ ਹੈਗੇ ਆ ਜਿਹੜੇ ਬਿਨਾਂ ਗੱਲ ਤੋਂ ਕਦੀ ਆਪਣੇ ਆਤਮਿਕ ਆਗੂ ਨਾਲ ਗੁੱਸੇ ਹੋ ਗਏ, ਕਦੀ ਵਿਸ਼ਵਾ ਵਿਸ਼ਵਾਸੀ ਭੈਣ ਭਾਈ ਨਾਲ ਗੁੱਸੇ ਹੋ ਗਏ, ਕਦੇ ਘਰ ਵਿੱਚ ਗੁੱਸੇ ਹੋ ਗਏ, ਕਦੇ ਕਿਸ ਤਰ੍ਹਾਂ ਗੁੱਸੇ ਹੋ ਗਏ, ਤੇ ਇਸ ਕਰਕੇ ਉਹਨਾਂ ਦਾ ਜੀਵਨ ਜਿਹੜਾ ਗੁੱਸੇ ਨਾਲ ਭਰਿਆ ਰਹਿੰਦਾ ਹੈ, ਜੋ ਕਿ ਨਹੀਂ ਹੋਣਾ ਚਾਹੀਦਾ। ਫਿਰ ਲਿਖਿਆ ਹੈ, ਬਹੁਤ ਸਾਰੇ ਲੋਕ ਜਿਹੜੇ ਨੇ, ਜਦੋਂ ਗੁੱਸਾ ਆਉਂਦਾ ਹੈ, ਕ੍ਰੋਧ ਆਉਂਦਾ ਇਨਸਾਨ ਦੇ ਜੀਵਨ 'ਚ, ਫਿਰ ਧੜੇਬਾਜ਼ੀਆਂ ਬਣ ਜਾਂਦੀਆਂ ਹਨ। ਅੱਜ ਬਹੁਤ ਸਾਰੇ ਲੋਕਾਂ ਨੂੰ ਮੈਂ ਵੇਖਦਾ ਹਾਂ, ਬਹੁਤ ਸਾਰੇ ਲੋਕੀ ਇੱਦਾਂ ਦੇ ਆ, ਅਗਰ ਆਪਣੇ ਆਗੂ ਨਾਲ ਜ਼ਰਾ ਮਾੜੀ ਜਿਹੀ ਗੱਲ ਦਾ ਗੁੱਸਾ ਹੋਇਆ ਤੇ ਚਲੋ ਜੀ ਚਰਚ ਜਾਣਾ ਬੰਦ, ਫੋਨ ਚੱਕਣਾ ਬੰਦ, ਗੱਲ ਕਰਨਾ ਬੰਦ। ਪਾਸਟਰ ਜੀ ਵਿਚਾਰਾ ਵਚਨ ਦੇ ਅਨੁਸਾਰ ਰੱਬ ਦਾ ਦਾਸ ਵਚਨ ਦਾ ਬੰਨਿਆ ਹੁੰਦਾ ਹੈ, ਵਚਨ ਦੇ ਅਨੁਸਾਰ ਉਹ ਵਚਨ ਪੂਰਾ ਕਰਦਾ ਹੈ, ਇਸ ਲਈ ਵਾਰ-ਵਾਰ ਫੋਨ ਕਰਦਾ ਹੈ, ਭੈਣੇ ਤੂੰ ਚਰਚ ਨਹੀਂ ਆਈ, ਭਾਈ ਤੂੰ ਚਰਚ ਆ ਜਾ, ਭਾਈ ਤੂੰ ਕਿਉਂ ਨਹੀਂ ਆਉਂਦਾ, ਕੀ ਗੱਲਬਾਤ ਹੋ ਗਈ? ਕਿਉਂਕਿ ਬਾਈਬਲ ਦੱਸਦੀ ਹੈ, ਪ੍ਰਭੂ ਯਿਸੂ ਮਸੀਹ ਨੇ ਕਿਹਾ ਇੱਕ ਇੱਕ ਚਰਵਾਹੇ ਦੀਆਂ ਅਗਰ ਸੌ ਭੇਡਾਂ ਹੋਣਗੀਆਂ ਤੇ ਉਹ ਇੱਕ ਅਗਰ ਗਵਾਚੇਗੀ ਤੇ ਉਹ ਨੜਿਨਵੇਂ ਨੂੰ ਛੱਡ ਕੇ ਇੱਕ ਨੂੰ ਲੱਭਣ ਜਾਵੇਗਾ। ਜਦੋਂ ਉਹ ਲੱਭ ਪੈਂਦੀ ਹੈ ਤੇ ਉਹ ਉਸ ਨੂੰ ਕੁੱਛੜ ਚੁੱਕਦਾ, ਮੋਢਿਆਂ ਤੇ ਚੁੱਕਦਾ, ਖੁਸ਼ੀ ਮਨਾਉਂਦਾ ਆ। ਤੇ ਇਸੇ ਤਰ੍ਹਾਂ ਇੱਕ ਪ੍ਰਭੂ ਦਾ ਦਾਸ ਪਾਸਟਰ ਜਿਹੜਾ ਆ ਉਹ ਚਰਵਾਹੇ ਵਾਂਗ ਹੈ। ਜਦੋਂ ਕੋਈ ਭੇਡ, ਕੋਈ ਵਿਸ਼ਵਾਸੀ ਭੈਣ ਭਾਈ ਰੁੱਸ ਕੇ ਜਾਂ ਕਿਸੇ ਵੀ ਤਰੀਕੇ ਨਾਲ ਘਰੇ ਬੈਠ ਜਾਂਦਾ ਆ, ਚਰਚ ਨਹੀਂ ਆਉਂਦਾ, ਬੰਦ ਕਰ ਦਿੰਦਾ ਆ, ਤੇ ਰੱਬ ਦਾ ਦਾਸ ਵਚਨ ਦੇ ਮੁਤਾਬਕ ਉਸ ਨੂੰ ਲੱਭਣ ਦੀ ਤੇ ਉਸ ਨੂੰ ਮੋੜਨ ਦੀ ਕੋਸ਼ਿਸ਼ ਕਰਦਾ ਆ। ਪਰ ਉਹਦੇ ਉਲਟ ਹੁੰਦਾ ਕੀ ਹੈ, ਵਿਸ਼ਵਾਸੀ ਅੱਗੋਂ ਫੋਨ ਚੱਕਣਾ ਬੰਦ ਕਰ ਦਿੰਦੇ ਨੇ, ਗੱਲ ਕਰਨਾ ਬੰਦ ਕਰ ਦਿੰਦੇ ਹਨ, ਜੋ ਕਿ ਇਹ ਸਰੀਰ ਦੀ ਇੱਛਾ ਅਨੁਸਾਰ ਹੈ, ਆਤਮਿਕ ਰੀਤੀ ਨਾਲ ਨਹੀਂ ਹੈ। ਇਹ ਆਤਮਾ ਦਾ ਫਲ ਨਹੀਂ ਹੈ, ਇਹ ਤਾਂ ਸਰੀਰ ਦਾ ਫਲ ਆ, ਗੁੱਸਾ ਕਰਨਾ, ਕ੍ਰੋਧ ਕਰਨਾ। ਜਦਕਿ ਪਰਮੇਸ਼ਵਰ ਦੇ ਦਾਸ ਦਾ ਅਤੇ ਵਿਸ਼ਵਾਸੀਆਂ ਦਾ ਰਿਸ਼ਤਾ ਜਿਹੜਾ ਆ ਇੱਕ ਮਜ਼ਬੂਤ ਚਟਾਨ ਵਾਂਗ ਹੋਣਾ ਚਾਹੀਦਾ ਆ। ਪ੍ਰਭੂ ਨੇ ਕਿਹਾ, ਜੋ ਮੇਰੇ ਦਾਸ ਨੂੰ ਕਬੂਲ ਕਰਦਾ ਆ ਮੈਨੂੰ ਕਬੂਲ ਕਰਦਾ ਆ, ਜੋ ਮੇਰੇ ਦਾਸ ਨੂੰ ਰੱਦ ਕਰਦਾ ਆ ਉਹ ਮੈਨੂੰ ਰੱਦ ਕਰਦਾ ਆ। ਤੋ ਸਾਡੇ ਵਿਸ਼ਵਾਸੀਆਂ ਨੂੰ ਇਹ ਸਮਝਣ ਦੀ ਤੇ ਸਿੱਖਣ ਦੀ ਲੋੜ ਆ। ਵਿਸ਼ਵਾਸੀਆਂ ਨੂੰ ਲੱਗਦਾ ਹੈ ਕਿ ਪਾਸਟਰ ਜੀ ਮੇਰੇ ਤਰਲੇ ਕੱਢਦੇ ਪਏ ਆ, ਮੇਰੇ ਬਿਨਾਂ ਮਤਲਬ ਕਿ ਉਹਨਾਂ ਦਾ ਗੁਜ਼ਾਰਾ ਨਹੀਂ ਹੋਣਾ। ਇਹ ਗਲਤ ਆ। ਸ਼ੈਤਾਨ ਗਲਤ ਸੋਚ ਸਾਡੇ ਲੋਕਾਂ ਦੇ ਅੰਦਰ ਪਾਉਂਦਾ ਆ।
ਸਾਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਕਿਸ ਤਰ੍ਹਾਂ ਰੱਬ ਦੇ ਦਾਸ ਨੇ, ਪ੍ਰਭੂ ਦੇ ਸੇਵਕ ਨੇ, ਤੁਹਾਡੇ ਅਗੂਏ ਨੇ ਤੁਹਾਡੇ ਲਈ ਮਿਹਨਤ ਕੀਤੀ ਹੁੰਦੀ ਹੈ, ਦੁਆਵਾਂ ਕੀਤੀਆਂ ਹੁੰਦੀਆਂ ਹਨ, ਰੋਜ਼ੇ ਰੱਖ ਰੱਖ ਪ੍ਰਾਰਥਨਾਵਾਂ ਕੀਤੀਆਂ ਹੁੰਦੀਆਂ ਹਨ ਤੇ ਤੁਹਾਨੂੰ ਪਰਮੇਸ਼ਰ ਦੇ ਵਚਨ ਵਿੱਚੋਂ ਮਜ਼ਬੂਤ ਕੀਤਾ ਹੁੰਦਾ, ਸਿਖਾਇਆ ਹੁੰਦਾ। ਰਾਤਾਂ ਨੂੰ ਜਾਗ ਜਾਗ ਕੇ ਕਦੀ ਆਨਲਾਈਨ ਮੀਟਿੰਗ ਕਰ, ਕਦੀ ਘਰੇ ਜਾ ਕੇ ਪ੍ਰਾਰਥਨਾ ਕਰ, ਕਦੀ ਵਿਜ਼ਿਟ ਕਰ, ਕਦੀ ਕਿਸ ਤਰ੍ਹਾਂ ਕਰ, ਕਦੀ ਤੁਹਾਨੂੰ ਕੋਲ ਬਿਠਾ ਕੇ ਸਪੈਸ਼ਲ ਪਰਮੇਸ਼ਰ ਦੇ ਵਚਨ ਸਿਖਾਏ ਹੁੰਦੇ ਆ। ਕਿੰਨੀ ਮਿਹਨਤ ਕੀਤੀ ਹੁੰਦੀ ਹੈ ਤੇ ਅਸੀਂ ਉਹਨਾਂ ਦੀ ਸਾਰੀ ਮਿਹਨਤ ਨੂੰ ਇੱਕ ਝਟਕੇ ਵਿੱਚ ਲੱਤ ਮਾਰ ਦਿੰਦੇ, ਜਦ ਕਿ ਐਦਾਂ ਸਾਨੂੰ ਨਹੀਂ ਕਰਨਾ ਚਾਹੀਦਾ। ਅਸਲੀ ਪਰਮੇਸ਼ਵਰ ਦੇ ਵਿਸ਼ਵਾਸੀਆਂ ਨੂੰ ਚਾਹੀਦਾ ਹੈ ਕਿ ਨਹੀਂ, ਸਾਡੇ ਅੰਦਰ ਅਗਰ ਗੁੱਸਾ ਆ ਰਿਹਾ, ਸਾਡੇ ਅੰਦਰ ਅਗਰ ਖਾਰ ਆ ਰਹੀ ਹੈ, ਵੈਰ ਵਿਰੋਧ ਆ ਰਿਹਾ, ਅਸੀਂ ਅਗਰ ਫੋਨ ਨਹੀਂ ਚੱਕ ਰਹੇ, ਅਸੀਂ ਅਗਰ ਗੱਲ ਨਹੀਂ ਕਰ ਰਹੇ, ਤਾਂ ਸਾਡੇ ਵਿੱਚ ਕਿਤੇ ਨਾ ਕਿਤੇ ਸ਼ੈਤਾਨੀ ਫਲ ਆ ਚੁੱਕੇ ਹਨ, ਉਹ ਸਰੀਰਕ ਫਲ ਆ ਚੁੱਕੇ ਹਨ, ਸ਼ੈਤਾਨ ਦਾ ਕੰਟਰੋਲ ਸਾਡੇ ਉੱਤੇ ਹੋ ਗਿਆ ਹੈ। ਉੱਥੇ ਸਮਝਣ ਦੀ ਲੋੜ ਹੁੰਦੀ ਹੈ, ਉੱਥੇ ਸਿੱਖਣ ਦੀ ਲੋੜ ਹੁੰਦੀ ਹੈ, ਉੱਥੇ ਆਪਣੇ ਆਪ ਨੂੰ ਪਰਮੇਸ਼ਵਰ ਦੇ ਕਲਾਮ ਦੇ ਵੱਲ ਮੁੜਨ ਦੀ ਜ਼ਰੂਰਤ ਹੁੰਦੀ ਹੈ, ਕਿਉਂਕਿ ਹਾਲੇ ਆਤਮਿਕ ਫਲਾਂ ਦੀ ਤਾਂ ਮੈਂ ਗੱਲ ਹੀ ਨਹੀਂ ਕੀਤੀ, ਇਹ ਤੇ ਸਰੀਰਕ ਫਲਾਂ ਦੀ ਮੈਂ ਗੱਲ ਕਰਦਾ ਹਾਂ। ਅੱਜ ਕੱਲ੍ਹ ਬਹੁਤ ਸਾਰੇ ਵਿਸ਼ਵਾਸੀਆਂ ਦਾ ਇੱਦਾਂ ਹਾਲ ਆ। ਇਸ ਕਰਕੇ ਕਲੀਸਿਆਵਾਂ ਜਿਹੜੀਆਂ ਖਰਾਬ ਹੋ ਰਹੀਆਂ ਨੇ, ਕਲੀਸਿਆਵਾਂ ਟੁੱਟ ਰਹੀਆਂ ਨੇ। ਕਈ ਵਾਰੀ ਵਿਸ਼ਵਾਸੀ ਇਸ ਤਰ੍ਹਾਂ ਹੁੰਦੇ ਆ, ਉਹ ਬਿਨਾਂ ਗੱਲ ਤੋਂ, ਬਿਨਾਂ ਵਜ੍ਹਾ ਤੋਂ ਚਰਚ ਨਹੀਂ ਹੋ ਜਾਂਦੇ, ਲੇਕਿਨ ਕਿਤੇ ਨਾ ਕਿਤੇ ਹੋਰ YouTube ਤੋਂ, ਸੋਸ਼ਲ ਮੀਡੀਆ ਤੋਂ, ਆਨਲਾਈਨ ਜਾਂ ਇੱਧਰੋਂ ਉੱਧਰੋਂ ਕੁਛ ਨਾ ਕੁਛ ਸੁਣ ਲੈਂਦੇ ਆ ਤੇ ਫਿਰ ਪਤਾ ਨਹੀਂ ਕੀ ਦਿਮਾਗ ਵਿੱਚ ਆ ਜਾਂਦਾ ਆ, ਤੇ ਫਿਰ ਉਹ ਆਪਣੇ ਪਾਸਟਰ ਨੂੰ, ਆਪਣੇ ਸੇਵਕ ਨੂੰ ਉਹ ਜ਼ੀਰੋ ਸਮਝਣ ਲੱਗ ਜਾਂਦੇ ਆ, ਉਹ ਉਹਨਾਂ ਦੀ ਸਾਰੀ ਮਿਹਨਤ ਨੂੰ ਭੁੱਲ ਜਾਂਦੇ ਆ, ਜੋ ਕਿ ਨਹੀਂ ਕਰਨਾ ਚਾਹੀਦਾ, ਸਮਝਣ ਦੀ ਲੋੜ ਆ। ਤੇ ਇਸੇ ਤਰ੍ਹਾਂ ਪਰਮੇਸ਼ਰ ਦੀ ਬਾਣੀ ਦੇ ਵਿੱਚ ਲਿਖਿਆ ਹੈ, ਜਦੋਂ ਇੱਕੀ ਵਚਨ ਅਸੀਂ ਪੜ੍ਹਦੇ ਹਾਂ, ਇੱਥੇ ਲਿਖਿਆ ਹੈ, ਇਹਨਾਂ ਗੱਲਾਂ ਦੇ ਵਿਖੇ ਮੈਂ ਤੁਹਾਨੂੰ ਸਾਫ਼ ਆਖਦਾ ਹਾਂ, ਜਿਵੇਂ ਮੈਂ ਅੱਗੇ ਵੀ ਆਖਿਆ ਸੀ, ਭਾਈ ਜਿਹੜੇ ਇਹੋ ਜਿਹਾ ਕੰਮ ਕਰਦੇ ਹਨ ਉਹ ਪਰਮੇਸ਼ਵਰ ਦੇ ਰਾਜ ਦੇ ਅਧਿਕਾਰੀ ਨਹੀਂ ਹੋਣਗੇ। ਦੇਖੋ ਜੀ, ਪਰਮੇਸ਼ਰ ਦੇ ਵਚਨ 'ਚ ਸਾਫ਼ ਲਿਖਿਆ ਹੈ, ਜਿਹੜੇ ਭੈਣ ਭਰਾ ਵਿਸ਼ਵਾਸੀ ਹੋਣ ਦੇ ਨਾਤੇ ਇਹੋ ਜਿਹੇ ਕੰਮ ਕਰਦੇ ਹਨ, ਇਹੋ ਜਿਹੇ ਜੀਵਨ ਨੂੰ ਜੀ ਰਹੇ ਹਨ, ਉਹ ਪਰਮੇਸ਼ਵਰ ਦੇ ਸਵਰਗ ਰਾਜ ਦੇ ਅਧਿਕਾਰੀ ਨਹੀਂ ਹੋ ਸਕਦੇ। ਫਿਰ ਕੀ ਫਾਇਦਾ ਸਾਡਾ ਪ੍ਰਭੂ ਪ੍ਰਭੂ ਕਰਨ ਦਾ? ਫਿਰ ਕੀ ਫਾਇਦਾ ਸਾਡਾ ਧੰਨਵਾਦ ਕਰਨ ਦਾ, ਅਗਰ ਅਸੀਂ ਇਹ ਕੰਮ ਕਰਦੇ ਪਏ ਹਾਂ? ਅਗਰ ਸਾਡੇ ਅੰਦਰ ਗੁੱਸਾ ਹੈ, ਕ੍ਰੋਧ ਹੈ, ਧੜੇਬਾਜ਼ੀਆਂ ਹਨ, ਬਿਦਤਾ ਹਨ, ਅਸੀਂ ਝਗੜੇ ਕਰਦੇ ਹਾਂ, ਅਸੀਂ ਇਸ ਨਾਲ ਵੈਰ ਰੱਖਦੇ ਹਾਂ, ਬਦਮਸਤੀਆਂ ਕਰਦੇ ਹਾਂ, ਬੁਰਾਈਆਂ ਕਰਦੇ ਹਾਂ, ਇਹ ਕਈ ਪ੍ਰਕਾਰ ਦੇ ਐਸੇ ਸਰੀਰਕ ਫਲ ਹਨ, ਸ਼ੈਤਾਨ ਦੀਆਂ ਮਨਸਾ ਹਨ ਜਿਹੜੀਆਂ ਉਹ ਸਾਡੇ ਜੀਵਨ ਵਿੱਚ ਪੂਰੀਆਂ ਕਰਦਾ। ਤੋ ਕਿਸ ਤਰ੍ਹਾਂ ਅਸੀਂ ਪਰਮੇਸ਼ਵਰ ਦੇ ਸਵਰਗ ਰਾਜ ਵਿੱਚ ਜਾਵਾਂਗੇ? ਨਹੀਂ ਜਾ ਸਕਦੇ, ਬਿਲਕੁਲ ਵੀ ਨਹੀਂ ਜਾ ਸਕਦੇ। ਬਲਕਿ ਸਾਨੂੰ ਇਹਦੇ ਉਲਟ ਕਰਨਾ ਕੀ ਚਾਹੀਦਾ ਹੈ? ਆਤਮਿਕ ਫਲਾਂ ਦੇ ਵੱਲ ਆਉਣਾ ਚਾਹੀਦਾ ਹੈ। ਆਤਮਿਕ ਫਲ ਅਸੀਂ ਵੇਖਦੇ ਹਾਂ ਕੀ ਹਨ। ਬਾਈ ਵਚਨ ਦੇ ਵਿੱਚ ਲਿਖਿਆ ਹੈ, ਪਰ ਆਤਮਾ ਦਾ ਫਲ ਇਹ ਹੈ, ਪ੍ਰੇਮ, ਆਨੰਦ, ਸ਼ਾਂਤੀ, ਧੀਰਜ, ਦਿਆਲਗੀ, ਭਲਾਈ, ਵਫਾਦਾਰੀ, ਨਰਮਾਈ, ਸੰਜਮ। ਇਹੋ ਜਿਹੀਆਂ ਗੱਲਾਂ ਦੇ ਵਿਰੁੱਧ ਕੋਈ ਸ਼ਰ੍ਹਾ ਨਹੀਂ ਹੈ।
ਹਾਲੇਲੂਇਆ। ਇੱਥੇ ਲਿਖਿਆ ਹੈ ਕਿ ਇਹਨਾਂ ਸਰੀਰਕ ਫਲਾਂ ਦੀ ਬਜਾਏ, ਇਹਨਾਂ ਬੁਰੀਆਂ ਗੱਲਾਂ ਦੀ ਬਜਾਏ ਸਾਡੇ ਜੀਵਨ ਵਿੱਚ ਆਤਮਿਕ ਗੱਲਾਂ ਹੋਣੀਆਂ ਬਹੁਤ ਜ਼ਰੂਰੀ ਹਨ, ਜਿਨ੍ਹਾਂ ਦੇ ਵਿੱਚੋਂ ਪਹਿਲੀ ਗੱਲ ਹੈ ਪ੍ਰੇਮ। ਅਸੀਂ ਮਸੀਹ ਯਿਸੂ ਵਾਲਾ ਪ੍ਰੇਮ ਇੱਕ ਦੂਜੇ ਨਾਲ ਰੱਖੀਏ, ਅਸੀਂ ਪ੍ਰਭੂ ਦੇ ਦਾਸ ਦੀ ਇੱਜ਼ਤ ਕਰੀਏ, ਕਦਰ ਕਰੀਏ। ਜਦੋਂ ਅਸੀਂ ਨਵੇਂ-ਨਵੇਂ ਹੁੰਦੇ ਹਾਂ ਤੇ ਅਸੀਂ ਰੱਬ ਦੇ ਦਾਸ ਦੀ ਕਿੰਨੀ ਇੱਜ਼ਤ ਕਰਦੇ ਹਾਂ, ਪ੍ਰਭੂ ਦੇ ਦਾਸ ਨੂੰ ਕਿੰਨਾ ਆਦਰ ਮਾਣ ਦਿੰਦੇ ਹਾਂ, ਕਿੰਨਾ ਅਸੀਂ ਰਿਸਪੈਕਟ ਦਿੰਦੇ ਹਾਂ। ਪਰ ਜਿਵੇਂ ਜਿਵੇਂ ਪ੍ਰਭੂ ਦਾ ਦਾਸ, ਉਹਦੇ ਵਾਈਫ, ਬੱਚੇ ਸਾਡੇ ਵਿੱਚ ਘੁਲ ਮਿਲ ਜਾਂਦੇ ਹਨ, ਸੰਗਤੀ ਵਿੱਚ ਵੱਧਦੇ ਹਾਂ, ਉਸੇ ਤਰ੍ਹਾਂ ਸ਼ੈਤਾਨ ਵੀ ਫਿਰ ਉਹ ਕਈ ਲੋਕਾਂ ਦੇ ਵਿੱਚ ਐਸੇ ਥਾਟ, ਐਸੀਆਂ ਗੱਲਾਂ ਪਾ ਦਿੰਦਾ ਆ, ਜਿਹਦੇ ਕਰਕੇ ਵਿਸ਼ਵਾਸੀਆਂ ਦੇ ਮਨਾਂ ਦੇ ਵਿੱਚ ਰੱਬ ਦੇ ਦਾਸ ਪ੍ਰਤੀ ਸ਼ੱਕ, ਗੁੱਸਾ, ਕ੍ਰੋਧ ਆਉਣਾ ਸ਼ੁਰੂ ਹੋ ਜਾਂਦਾ ਆ ਤੇ ਹੌਲੀ ਹੌਲੀ ਕਰਕੇ ਪ੍ਰਭੂ ਦੇ ਸੇਵਕਾਂ ਤੋਂ ਦੂਰ ਹੁੰਦੇ ਜਾਂਦੇ ਆ, ਕਿਉਂਕਿ ਸ਼ੈਤਾਨ ਬੜਾ ਚਲਾਕ ਹੈ। ਜਦੋਂ ਅਸੀਂ ਪਰਮੇਸ਼ਰ ਦੀ ਬਾਣੀ ਦੇ ਵਿੱਚੋਂ ਪੜ੍ਹਦੇ ਹਾਂ, ਪਹਿਲਾ ਪਤਰਸ ਦੇ ਵਿੱਚ ਲਿਖਿਆ ਹੈ, ਸੁਚੇਤ ਹੋਵੋ, ਜਾਗਦੇ ਰਹੋ, ਤੁਹਾਡਾ ਵਿਰੋਧੀ ਸ਼ੈਤਾਨ ਭੁੱਖੇ ਸਿੰਹ ਵਾਂਗ ਲੱਭਦਾ ਫਿਰਦਾ ਹੈ ਕਿ ਕਿਸ ਨੂੰ ਪਾੜ ਖਾਵਾਂ। ਕਿਉਂਕਿ ਸ਼ੈਤਾਨ ਤਾਂ ਲੱਭਦਾ ਫਿਰਦਾ ਹੈ ਕਿ ਕਦੋਂ ਵਿਸ਼ਵਾਸੀਆਂ ਨੂੰ ਮੈਂ ਦੂਰ ਕਰਾਂ ਪਰਮੇਸ਼ਰ ਤੋਂ, ਕਦੋਂ ਵਿਸ਼ਵਾਸੀਆਂ ਨੂੰ ਮੈਂ ਰੱਬ ਦੇ ਸੇਵਕਾਂ ਤੋਂ ਦੂਰ ਕਰਾਂ, ਕਦੋਂ ਵਿਸ਼ਵਾਸੀਆਂ ਨੂੰ ਮੈਂ ਚਰਚ ਤੋਂ ਦੂਰ ਕਰਾਂ, ਤਾਂ ਕਿ ਉਹਨਾਂ ਦੀ ਬੰਦਗੀ ਵੀ ਬੰਦ ਹੋ ਜਾਵੇ। ਉਹਨਾਂ ਦਾ ਰੱਬ ਦੇ ਸੇਵਕ ਨਾਲ ਜਿਹੜਾ ਆਤਮਿਕ ਗੱਲਾਂ ਸਿਖਾਉਂਦਾ ਹੈ, ਜਿਹੜਾ ਪ੍ਰਭੂ ਵਿੱਚ ਵਧਣਾ ਸਿਖਾਉਂਦਾ ਹੈ, ਪ੍ਰਭੂ ਵਿੱਚ ਚੱਲਣਾ ਸਿਖਾਉਂਦਾ ਹੈ, ਤੁਹਾਡਾ ਆਤਮਿਕ ਆਗੂ, ਕਦੋਂ ਮੈਂ ਉਹਦੇ ਨਾਲ ਤੁਹਾਡਾ ਵੈਰ ਵਿਰੋਧ ਪਵਾ ਦੇਵਾਂ, ਕਦੋਂ ਤੁਹਾਨੂੰ ਇੱਕ ਦੂਜੇ ਤੋਂ ਅਲੱਗ ਕਰ ਦੇਵਾਂ। ਇਹ ਸ਼ੈਤਾਨ ਦੀ ਬੜੀ ਵੱਡੀ ਪਲੈਨਿੰਗ ਹੈ। ਤਾਂ ਸਾਡੇ ਲੋਕੀ ਜਿਹੜੇ ਆ ਉਸ ਨੂੰ ਨਹੀਂ ਸਮਝ ਪਾਉਂਦੇ, ਜਦ ਕਿ ਸਾਨੂੰ ਪ੍ਰੇਮ ਨਾਲ, ਆਨੰਦ ਨਾਲ, ਸ਼ਾਂਤੀ ਨਾਲ ਰਹਿਣਾ ਚਾਹੀਦਾ ਹੈ। ਕੁਝ ਵੀ ਰੱਬ ਦੇ ਸੇਵਕਾਂ ਦੇ ਪ੍ਰਤੀ ਗਲਤ ਸੋਚਣ ਤੋਂ ਪਹਿਲਾਂ ਅਸੀਂ ਸ਼ਾਂਤੀ ਨਾਲ ਬੈਠ ਕੇ ਦੁਆ ਕਰੀਏ, ਪ੍ਰਾਰਥਨਾ ਕਰੀਏ ਔਰ ਪਰਮੇਸ਼ਵਰ ਦੇ ਅੱਗੇ ਸਾਰਾ ਮਸਲਾ ਰੱਖੀਏ। ਕੋਈ ਇੰਨਾ ਵੱਡਾ ਮਸਲਾ ਨਹੀਂ ਕਿ ਜਿਹਦਾ ਕੋਈ ਹੱਲ ਨਾ ਹੋਵੇ। ਛੋਟੀ ਛੋਟੀਆਂ ਗੱਲਾਂ ਨੂੰ ਲੈ ਕੇ ਸ਼ੈਤਾਨ ਬਹੁਤ ਸਾਰੇ ਲੋਕਾਂ ਨੂੰ ਚਰਚਾਂ ਨਾਲ ਤੋੜ ਦਿੰਦਾ ਹੈ, ਸੇਵਕਾਂ ਨਾਲ ਤੋੜ ਦਿੰਦਾ ਹੈ, ਵਿਸ਼ਵਾਸੀਆਂ ਨਾਲ ਤੋੜ ਦਿੰਦਾ ਹੈ। ਇੱਕ ਦੂਸਰੇ ਦੇ ਵਿੱਚ ਕਈ ਵਾਰ ਤਾਂ ਪਰਿਵਾਰ ਦੇ ਵਿੱਚ ਹੀ ਐਸੀਆਂ ਖਿਲਾਰਾ ਪਾ ਦਿੰਦਾ ਹੈ ਸ਼ੈਤਾਨ, ਜਿਹਦੇ ਵਿੱਚ ਸਾਨੂੰ ਬਹੁਤ ਸਿੱਖਣ ਦੀ ਲੋੜ ਹੈ। ਜਿਹੜਾ ਦਿਆਲਗੀ ਨਾਲ, ਜਿਹੜਾ ਭਲਾਈ ਨਾਲ, ਜਿਹੜਾ ਵਫਾਦਾਰੀ ਨਾਲ, ਜਿਹੜਾ ਨਰਮਾਈ ਨਾਲ, ਜਿਹੜਾ ਸੰਯਮ ਦੇ ਨਾਲ ਚੱਲਦਾ ਆ, ਉਹ ਇੱਕ ਆਤਮਿਕ ਰੀਤੀ ਨਾਲ ਚੱਲਣ ਵਾਲਾ, ਪਰਮੇਸ਼ਵਰ ਦੀ ਪਾਕ ਰੂਹ ਦੇ ਵਸੀਲੇ ਨਾਲ ਚੱਲਣ ਵਾਲਾ ਇੱਕ ਵਿਸ਼ਵਾਸੀ ਹੁੰਦਾ ਆ। ਸੋ ਸਾਨੂੰ ਚਾਹੀਦਾ ਹੈ ਕਿ ਅਸੀਂ ਆਪਣੇ ਵਿਸ਼ਵਾਸੀ ਭੈਣ ਭਰਾ ਸਾਰੇ ਤੇ ਰੱਬ ਦੇ ਦਾਸ ਮਿਲ ਕੇ ਪਰਮੇਸ਼ਵਰ ਦੀ ਦੇਹ ਦੀ ਉਸਾਰੀ ਕਰੀਏ। ਦੇਹ ਦੀ ਉਸਾਰੀ ਦਾ ਮਤਲਬ ਅਸੀਂ ਜਿੰਨੀ ਵੀ ਕਲੀਸਿਆ ਹੈ ਉਹ ਪਰਮੇਸ਼ਵਰ ਦੀ ਦੇਹ ਹੈ, ਪ੍ਰਭੂ ਯਿਸੂ ਦੀ ਦੇਹ ਹੈ ਤੇ ਯਿਸੂ ਸਾਡਾ ਹੈੱਡ ਆ, ਜਾਣੀ ਕਿ ਸਾਡਾ ਸਿਰ ਹੈ। ਤੋ ਸਿਰ ਯਿਸੂ ਹੈ, ਦੇਹ ਜਿਹੜੀ ਹੈ ਅਸੀਂ ਕਲੀਸਿਆ, ਪਰਮੇਸ਼ਵਰ ਦੀ ਸਾਰੀ ਕਲੀਸਿਆ। ਤੋ ਸਾਨੂੰ ਚਾਹੀਦਾ ਹੈ ਕਿ ਅਸੀਂ ਇਸ ਪ੍ਰਭੂ ਦੀ ਦੇਹ ਦੀ ਉਸਾਰੀ ਕਰੀਏ, ਇਹਨੂੰ ਵਧਾਈਏ, ਨਾ ਕਿ ਇਸ ਨੂੰ ਤੋੜੀਏ, ਨਾ ਕਿ ਇਸ ਨੂੰ ਖਰਾਬ ਕਰੀਏ।
ਕਿਉਂਕਿ ਸ਼ੈਤਾਨ ਦਾ ਕੰਮ ਹੈ ਇਸ ਦੇਹੀ ਨੂੰ ਖਰਾਬ ਕਰਨਾ। ਉਹ ਉਹ ਸਿਰ ਨੂੰ ਤਾਂ ਨਹੀਂ ਛੇੜ ਸਕਦਾ, ਯਾਨੀ ਕਿ ਯਿਸੂ ਮਸੀਹ ਦਾ ਤਾਂ ਨਹੀਂ ਮੁਕਾਬਲਾ ਕਰ ਸਕਦਾ। ਇਸ ਲਈ ਉਹ ਦੇਹੀ ਹੈ ਜਿਹੜੀ ਮੈਂ ਤੇ ਤੁਸੀਂ ਵਿਸ਼ਵਾਸੀ ਲੋਕ ਆ ਜਿਹੜੇ, ਉਹਨਾਂ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕਰਦਾ ਹੈ, ਤਾਂ ਕਿ ਦੇਹੀ ਜਿਹੜੀ ਹੈ, ਕਲੀਸਿਆ ਜਿਹੜੀ ਹੈ, ਉਹ ਤਿੱਤਰ ਬਿੱਤਰ ਹੋ ਜਾਵੇ, ਉਹ ਖਿੱਲਰ ਜਾਵੇ। ਤੇ ਕਈ ਸਾਰੇ ਵਿਸ਼ਵਾਸੀਆਂ ਦੇ ਜੀਵਨ ਵਿੱਚ ਫਿਰ ਇਦਾਂ ਪਾਉਂਦਾ ਆ। ਤੁਸੀਂ ਸੋਚ ਕੇ ਦੇਖੋ, ਜਦੋਂ ਸਾਨੂੰ ਪਰਮੇਸ਼ਵਰ ਇੰਨੀਆਂ ਇੰਨੀਆਂ ਬਰਕਤਾਂ ਦਿੰਦਾ ਹੈ, ਉਸੇ ਰੱਬ ਦੇ ਦਾਸ ਦੀ ਪ੍ਰਾਰਥਨਾ ਦੇ ਦੁਆਰਾ ਸਾਡੇ ਜੀਵਨ 'ਚ ਵੱਡੇ ਵੱਡੇ ਕੰਮ ਹੁੰਦੇ ਨੇ, ਪਰਮੇਸ਼ਰ ਵੱਡੀਆਂ ਵੱਡੀਆਂ ਬਰਕਤਾਂ ਦਿੰਦਾ ਹੈ, ਤੇ ਉਸੇ ਰੱਬ ਦੇ ਦਾਸ ਨਾਲ ਅਸੀਂ ਬਿਨਾਂ ਗੱਲ ਤੋਂ, ਬਿਨਾਂ ਵਜ੍ਹਾ ਤੋਂ ਰੁੱਸ ਕੇ ਬੈਠ ਜਾਂਦੇ ਹਾਂ, ਆਪਣਾ ਆਪਣੇ ਵਿੱਚ ਦੂਰੀਆਂ ਪਾ ਲੈਂਦੇ ਹਾਂ। ਸੋਚ ਕੇ ਦੇਖੋ, ਕਿਉਂਕਿ ਸ਼ੈਤਾਨ ਕਦੇ ਨਹੀਂ ਚਾਹੁੰਦਾ ਕਿ ਇੱਕ ਵਿਸ਼ਵਾਸੀ ਤੇ ਪ੍ਰਭੂ ਦੇ ਦਾਸ ਮਿਲ ਕੇ ਪਰਮੇਸ਼ਵਰ ਦੀ ਦੇਹੀ ਨੂੰ, ਯਾਨੀ ਕਿ ਕਲੀਸਿਆ ਨੂੰ ਵਧਾਉਣ। ਉਹ ਨਹੀਂ ਚਾਹੁੰਦਾ, ਇਸ ਲਈ ਉਹ ਤੋੜਦਾ ਆ। ਅੱਜ ਇੱਕ ਵਿਸ਼ਵਾਸੀ ਨੂੰ ਸਮਝਣਾ ਪਵੇਗਾ, ਸਭ ਤੋਂ ਪਹਿਲਾਂ ਸਭ ਵਿਸ਼ਵਾਸੀ ਆਪਣੇ ਆਤਮਿਕ ਆਗੂ ਨਾਲ, ਪ੍ਰਭੂ ਦੇ ਦਾਸ ਨਾਲ ਚੰਗਾ ਮੇਲ ਮਿਲਾਪ ਕਰਨ, ਚੰਗੀ ਸੰਗਤੀ ਕਰਨ, ਚੰਗੀ ਫੈਲੋਸ਼ਿਪ ਕਰਨ, ਤਾਂ ਕਿ ਅਸੀਂ ਜਦੋਂ ਇਕੱਠੇ ਹੋਈਏ ਪ੍ਰਭੂ ਦੇ ਮੇਲ ਮਿਲਾਪ ਵਿੱਚ, ਉਹਦੇ ਪ੍ਰੇਮ ਪਿਆਰ ਵਿੱਚ ਵਧੀਏ, ਤਾਂ ਸ਼ੈਤਾਨ ਨੂੰ ਅੱਗ ਲੱਗੇ ਤੇ ਸਾਡੇ ਪ੍ਰਭੂ ਯਿਸੂ ਮਸੀਹ ਨੂੰ ਪ੍ਰਸੰਨਤਾ ਸਾਡੇ ਤੋਂ ਹੋਵੇ। ਮੇਰੇ ਦਾਸ ਤੇ ਮੇਰੀ ਕਲੀਸਿਆ ਮਿਲ ਕੇ ਮੇਰੀ ਦੇਹੀ ਦੀ ਉਸਾਰੀ ਕਰ ਰਹੇ ਹਨ। ਹਾਲੇਲੂਇਆ। ਸੋ ਪਰਮੇਸ਼ਰ ਦੇ ਲੋਕੋ, ਵਚਨ ਥੋੜ੍ਹਾ ਜਿਹਾ ਲੰਬਾ ਆ, ਤਾਂ ਇਸ ਨੂੰ ਜ਼ਰੂਰ ਧਿਆਨ ਨਾਲ ਸੁਣੋ ਤੇ ਨਾਲ ਪਰਮੇਸ਼ਵਰ ਦਾ ਵਚਨ ਵੀ ਪੜ੍ਹੋ, ਕਿਉਂਕਿ ਬਾਈਬਲ ਦੱਸਦੀ ਹੈ ਪ੍ਰਭੂ ਦੇ ਦਾਸ ਅਤੇ ਕਲੀਸਿਆ ਮਸੀਹ ਯਿਸੂ ਦੇ ਮਿਲ ਕੇ ਅੰਗ ਹਨ, ਉਹਦੀ ਦੇਹੀ ਦੇ ਅੰਗ ਹਨ ਤੇ ਉਹਨਾਂ ਨੂੰ ਮਿਲ ਕੇ ਰਹਿਣਾ ਚਾਹੀਦਾ ਹੈ। ਅਗਰ ਕੋਈ ਅੰਗ ਖਰਾਬ ਹੁੰਦਾ ਆ ਤਾਂ ਉਸ ਨੂੰ ਠੀਕ ਕਰਵਾਇਆ ਜਾ ਸਕਦਾ ਹੈ, ਉਹਦਾ ਇਲਾਜ ਹੋ ਸਕਦਾ ਆ। ਅਗਰ ਕੋਈ ਵਿਸ਼ਵਾਸੀ ਤੁਹਾਡੇ ਮਨ ਵਿੱਚ ਕੋਈ ਸ਼ੰਕਾ ਆ, ਕੋਈ ਪ੍ਰੋਬਲਮ ਆ, ਤਾਂ ਪ੍ਰਭੂ ਦੇ ਦਾਸ ਨਾਲ ਬੈਠੋ, ਗੱਲਬਾਤ ਕਰੋ। ਇਹ ਨਹੀਂ ਕਿ ਅਸੀਂ ਫੋਨ ਬੰਦ ਕਰ ਦਈਏ, ਇਹ ਨਹੀਂ ਕਿ ਅਸੀਂ ਗੱਲ ਨਹੀਂ ਕਰਨੀ। ਤੁਸੀਂ ਇਹ ਨਾ ਸੋਚੋ, ਸ਼ੈਤਾਨ ਵਿਸ਼ਵਾਸੀ ਦੇ ਮਨ ਵਿੱਚ ਪਾਉਂਦਾ ਆ ਕਿ ਪਾਸਟਰ ਜੀ ਮੈਨੂੰ ਵਾਰ-ਵਾਰ ਫੋਨ ਕਰ ਰਹੇ ਨੇ, ਪਤਾ ਨਹੀਂ ਮੇਰੇ ਬਿਨਾਂ ਕੁਝ ਵੀ ਨਹੀਂ ਹੋਣਾ। ਐਸਾ ਨਹੀਂ ਹੈ ਪਿਆਰੇ ਪਰਮੇਸ਼ਰ ਦੇ ਲੋਕੋ, ਬਲਕਿ ਪ੍ਰਭੂ ਦਾ ਦਾਸ ਇਸ ਲਈ ਤੁਹਾਨੂੰ ਵਾਰ-ਵਾਰ ਕਾਲ ਕਰਦਾ ਹੈ, ਇਸ ਲਈ ਵਾਰ-ਵਾਰ ਤੁਹਾਨੂੰ ਬੁਲਾਉਂਦਾ ਆ ਤਾਂ ਕਿ ਉਹ ਤੁਹਾਡੀ ਤੁਹਾਡੇ ਨਾਲ ਮੇਲ ਮਿਲਾਪ ਕਰ ਸਕੇ, ਮਸੀਹ ਯਿਸੂ ਦੇ ਵਚਨ ਨੂੰ ਪੂਰਾ ਕਰ ਸਕੇ। ਜੇ ਤੁਸੀਂ ਗਵਾਚ ਗਏ ਹੋ ਤਾਂ ਤੁਹਾਨੂੰ ਲੱਭ ਸਕੇ, ਤੁਹਾਨੂੰ ਲੱਭਣ ਲਈ, ਤੁਹਾਨੂੰ ਪਾਉਣ ਲਈ, ਤੁਹਾਨੂੰ ਮਸੀਹ ਦੇ ਵਿੱਚ ਮਜ਼ਬੂਤ ਕਰਨ ਲਈ, ਫਿਰ ਤੋਂ ਪ੍ਰਭੂ ਦੇ ਵਿੱਚ ਵਧੀਆ ਤਰੀਕੇ ਨਾਲ ਚਲਾਉਣ ਲਈ ਤੁਹਾਨੂੰ ਵਾਰ-ਵਾਰ ਕੰਟੈਕਟ ਕਰਦਾ ਪ੍ਰਭੂ ਦਾ ਦਾਸ, ਤੇ ਤੁਸੀਂ ਉਸ ਦੇ ਉਲਟ ਉਸ ਦਾ ਕੋਈ ਜਵਾਬ ਨਹੀਂ ਦਿੰਦੇ, ਜਦ ਕਿ ਇੱਕ ਵਿਸ਼ਵਾਸੀ ਹੋਣ ਦੇ ਨਾਤੇ ਸਾਨੂੰ ਇਹ ਨਹੀਂ ਕਰਨਾ ਚਾਹੀਦਾ। ਪ੍ਰਭੂ ਯਿਸੂ ਮਸੀਹ ਨੇ ਸਲੀਬ ਉੱਤੇ ਆਪਣੇ ਆਪ ਨੂੰ ਕੁਰਬਾਨ ਕੀਤਾ, ਮਾਰਿਆ ਗਿਆ, ਕੁੱਟਿਆ ਗਿਆ, ਮੂੰਹ ਤੇ ਥੁੱਕਿਆ ਗਿਆ, ਕਿੰਨੀ ਜ਼ਲੀਲਤਾ, ਕਿੰਨੀ ਬੇਇੱਜ਼ਤੀ, ਕਿੰਨਾ ਕੁਛ ਉਹਨਾਂ ਨੇ ਜ਼ਲਾਲਤ ਆਪਣੇ ਜੀਵਨ ਵਿੱਚ ਝੱਲੀ, ਤੇ ਫਿਰ ਵੀ ਸਭ ਕੁਝ ਸਹਿੰਦੇ ਰਹੇ। ਕਿਸੇ ਨੂੰ ਗਾਲ ਨਹੀਂ ਕੱਢੀ, ਕਿਸੇ ਨਾਲ ਵੈਰ ਵਿਰੋਧ ਨਹੀਂ ਵਿਖਾਇਆ, ਬਲਕਿ ਆਪਣੇ ਨਫ਼ਰਤ ਬਾਰ ਕਰਨ ਵਾਲਿਆਂ ਨੂੰ ਮਾਫ ਕਰ ਦਿੱਤਾ। ਤੇ ਅਸੀਂ ਜੇਕਰ ਸਾਡੇ ਵਿੱਚ ਕੋਈ ਮਾੜੀ ਮੋਟੀ ਗੱਲ ਹੁੰਦੀ ਆ ਤਾਂ ਕੀ ਅਸੀਂ ਇੱਕ ਦੂਜੇ ਨੂੰ ਮਾਫ ਨਹੀਂ ਕਰ ਸਕਦੇ? ਪਰਮੇਸ਼ਰ ਦੇ ਵਚਨ ਦੇ ਵਿੱਚ ਕੀ ਲਿਖਿਆ? ਆਓ ਮੈਂ ਤੁਹਾਨੂੰ ਇੱਕ ਵਚਨ ਦੱਸਦਾ ਹਾਂ।
ਮੱਤੀ ਦੀ ਇੰਜੀਲ ਛੇ ਅਧਿਆਏ ਤੇਰਾਂ ਵਚਨ ਤੋਂ ਜਦੋਂ ਅਸੀਂ ਪੜ੍ਹਦੇ ਹਾਂ, ਜਿਹੜੀ ਪ੍ਰਾਰਥਨਾ ਪ੍ਰਭੂ ਯਿਸੂ ਮਸੀਹ ਨੇ ਸਿਖਾਈ ਸੀ ਨਾ, ਉਹਦੇ ਅਗਰ ਪ੍ਰਾਰਥਨਾ ਦੇ ਵਿੱਚੋਂ ਤੇਰਾਂ ਨੰਬਰ ਵਚਨ ਅਸੀਂ ਪੜ੍ਹਾਂਗੇ, ਉੱਥੇ ਲਿਖਿਆ, ਅਤੇ ਸਾਨੂੰ ਪਰਤਾਵੇ ਵਿੱਚ ਨਾ ਲਿਆ, ਸਗੋਂ ਬੁਰਾਈ ਤੋਂ ਬਚਾ। ਠੀਕ ਹੈ, ਜਦੋਂ ਸਾਡੀ ਜ਼ਿੰਦਗੀ ਦੇ ਵਿੱਚ ਐਦਾਂ ਦੇ ਗੱਲਬਾਤ ਆਉਂਦੀ ਹੈ ਤਾਂ ਉਹ ਪ੍ਰੀਖਿਆ ਹੁੰਦੀ ਹੈ, ਪਰਤਾਵਾ ਹੁੰਦਾ ਆ। ਪ੍ਰਭੂ ਵੀ ਪਰਖ ਕੇ ਵੇਖਦਾ ਹੈ ਕਿ ਮੈਂ ਤੁਹਾਨੂੰ ਸਾਰੀਆਂ ਬਰਕਤਾਂ ਦਿੱਤੀਆਂ, ਮੈਂ ਤੁਹਾਨੂੰ ਜੋ ਮੰਗਿਆ ਦਿੱਤਾ, ਲੇਕਿਨ ਹੁਣ ਤੁਸੀਂ ਕਿੰਨੇ ਵਫਾਦਾਰ ਹੋ ਮੇਰੇ ਨਾਲ? ਕਿਉਂਕਿ ਪ੍ਰਭੂ ਚੈੱਕ ਕਰਕੇ ਵੇਖਦਾ ਹੈ, ਅਗਰ ਧਰਤੀ ਤੇ ਜਿਹੜੇ ਤੁਹਾਡੇ ਵਿਚਕਾਰ ਮੇਰੇ ਸੇਵਕ ਸੇਵਾ ਕਰਦੇ ਨੇ, ਜਿਨ੍ਹਾਂ ਦੇ ਰਾਹੀਂ ਮੈਂ ਤੁਹਾਡੀਆਂ ਪ੍ਰਾਰਥਨਾਵਾਂ ਸੁਣ ਕੇ ਤੁਹਾਨੂੰ ਬਰਕਤ ਦਿੰਦਾ ਹਾਂ, ਤੁਹਾਨੂੰ ਆਸ਼ੀਸ਼ ਦਿੰਦਾ ਹਾਂ, ਅਗਰ ਤੁਸੀਂ ਮੇਰੇ ਉਹਨਾਂ ਦਾਸਾਂ ਦੇ ਨਾਲ ਸਹੀ ਨਹੀਂ ਹੋ, ਤੁਹਾਡਾ ਰਿਸ਼ਤਾ ਸਹੀ ਨਹੀਂ ਹੈ, ਤਾਂ ਮੇਰੇ ਨਾਲ ਰਿਸ਼ਤਾ ਕਿਵੇਂ ਸਹੀ ਹੋਵੇਗਾ? ਤਾਂ ਮੇਰੇ ਨਾਲ ਰਿਸ਼ਤਾ ਕਿਵੇਂ? ਕਈ ਵਾਰੀ ਪਰਮੇਸ਼ਰ ਸਾਨੂੰ ਇੱਦਾਂ ਪਰਤਾਵੇ ਵਿੱਚ ਪਾਉਂਦਾ ਆ, ਪਰਖ ਕੇ ਵੇਖਦਾ ਆ ਮੇਰੇ ਦਾਸ ਨਾਲ ਇਹਨਾਂ ਦਾ ਕੀ ਕਿੱਦਾਂ ਦਾ ਰਿਸ਼ਤਾ ਹੈ, ਤਾਂ ਪਰਖ ਕੇ ਵੇਖਦਾ ਆ। ਤੋ ਅਗਲਾ ਵਚਨ ਅਸੀਂ ਵੇਖਦੇ ਹਾਂ, ਅੱਗੇ ਲਿਖਿਆ ਹੈ, ਚੌਦਾਂ ਨੰਬਰ ਵਚਨ 'ਚ ਲਿਖਿਆ ਹੈ, ਕਿਉਂਕਿ ਜੇ ਤੁਸੀਂ ਮਨੁੱਖਾਂ ਨੂੰ ਉਹਨਾਂ ਦੇ ਅਪਰਾਧ ਮਾਫ ਕਰਦੇ ਹੋ ਤਾਂ ਤੁਹਾਡਾ ਸਵਰਗੀ ਪਿਤਾ ਤੁਹਾਨੂੰ ਵੀ ਮਾਫ ਕਰ ਦੇਵੇਗਾ, ਪਰ ਜੇ ਤੁਸੀਂ ਮਨੁੱਖਾਂ ਨੂੰ ਉਹਨਾਂ ਦੇ ਅਪਰਾਧ ਮਾਫ ਨਾ ਕਰੋ ਤਾਂ ਤੁਹਾਡਾ ਸਵਰਗੀ ਪਿਤਾ ਵੀ ਤੁਹਾਡੇ ਅਪਰਾਧ ਮਾਫ ਨਾ ਕਰੇਗਾ। ਪਰਮੇਸ਼ਰ ਦੇ ਲੋਕੋ, ਮੈਂ ਵਚਨ ਵਿੱਚੋਂ ਪੜ੍ਹ ਕੇ ਤੁਹਾਨੂੰ ਦੱਸਿਆ, ਅਸੀਂ ਕੀ ਕਰਦੇ ਹਾਂ, ਅਸੀਂ ਛੋਟੀ ਛੋਟੀਆਂ ਗੱਲਾਂ ਦੇ ਵਿੱਚ ਗੁੱਸਾ ਕਰਕੇ ਬਹੁਤ ਦੂਰੀ ਬਣਾ ਲੈਂਦੇ ਹਾਂ, ਇੱਕ ਦੂਜੇ ਨੂੰ ਅਸੀਂ ਮਾਫ ਨਹੀਂ ਕਰਦੇ, ਜਦ ਕਿ ਬਾਈਬਲ ਕਹਿੰਦੀ ਹੈ ਤੁਸੀਂ ਮਾਫ ਕਰੋ। ਪ੍ਰਭੂ ਯੀਸ਼ੂ ਮਸੀਹ ਨੇ ਕਿਹਾ, ਜੇਕਰ ਤੁਸੀਂ ਉਹਨਾਂ ਨੂੰ ਉਹਨਾਂ ਦੇ ਅਪਰਾਧ ਮਾਫ ਕਰੋਗੇ ਤਾਂ ਤੁਹਾਡਾ ਸਵਰਗੀ ਪਿਤਾ ਤੁਹਾਨੂੰ ਮਾਫ ਕਰੇਗਾ। ਅਗਰ ਅਸੀਂ ਇੱਕ ਵਿਸ਼ਵਾਸੀ ਹੋਣ ਦੇ ਨਾਤੇ ਆਪਣੇ ਆਗੂ ਨੂੰ ਜਾਂ ਆਪਣੇ ਭੈਣ ਭਾਈ ਨੂੰ ਜਿਹਦੇ ਤੋਂ ਆਪਾਂ ਗੁੱਸਾ ਕਰਦੇ ਹਾਂ, ਉਹਨਾਂ ਨੂੰ ਆਪਾਂ ਅਗਰ ਮਾਫ ਨਹੀਂ ਕਰ ਸਕਦੇ ਤੇ ਪ੍ਰਭੂ ਤੁਹਾਨੂੰ ਕਿੱਦਾਂ ਮਾਫ ਕਰੇਗਾ? ਫਿਰ ਤੁਸੀਂ ਆਪਣੇ ਗੁਨਾਹਾਂ, ਆਪਣੀਆਂ ਗਲਤੀਆਂ ਤੋਂ ਜਦੋਂ ਤੌਬਾ ਕਰੋਗੇ ਜਾਂ ਮਾਫੀ ਮੰਗੋਗੇ ਆਪਣੀਆਂ ਗਲਤੀਆਂ ਕਰਨ ਤੋਂ ਬਾਅਦ, ਤਾਂ ਕੀ ਪ੍ਰਭੂ ਤੁਹਾਨੂੰ ਮਾਫ ਕਰੇਗਾ? ਕਦੇ ਨਹੀਂ। ਉੱਥੇ ਸਾਫ਼ ਲਿਖਿਆ ਵਚਨ ਦੇ ਵਿੱਚ, ਅਗਰ ਤੁਸੀਂ ਉਹਨਾਂ ਨੂੰ ਮਾਫ ਕਰੋਗੇ ਤਾਂ ਪਿਤਾ ਤੁਹਾਨੂੰ ਮਾਫ ਕਰੇਗਾ, ਅਗਰ ਤੁਸੀਂ ਨਹੀਂ ਮਾਫ ਕਰੋਗੇ ਤੇ ਫਿਰ ਪਿਤਾ ਵੀ ਤੁਹਾਨੂੰ ਮਾਫ ਨਹੀਂ ਕਰੇਗਾ। ਸੋ ਇਸ ਲਈ ਪਰਮੇਸ਼ਰ ਦੇ ਵਚਨ ਨੂੰ ਸਮਝਣ ਦੀ ਲੋੜ ਆ, ਸਿੱਖਣ ਦੀ ਲੋੜ ਆ। ਇਹ ਬਹੁਤ ਜ਼ਰੂਰੀ ਹੈ ਸਾਡੇ ਲਈ। ਅਸੀਂ ਇੱਕ ਵਿਸ਼ਵਾਸੀ ਹੋਣ ਦੇ ਨਾਤੇ ਆਪਣਾ ਸਮਾਂ ਬਰਬਾਦ ਨਾ ਕਰੀਏ, ਆਪਣੇ ਆਤਮਿਕ ਆਗੂ ਨਾਲ ਇੱਕ ਚੰਗਾ ਰਿਸ਼ਤਾ ਬਣਾਈਏ, ਇੱਕ ਚੰਗਾ ਪਿਆਰ ਮੁਹੱਬਤ ਵਾਲਾ, ਯਿਸੂ ਮਸੀਹ ਦੀ ਮੁਹੱਬਤ ਵਾਲਾ ਇੱਕ ਰਿਸ਼ਤਾ ਕਾਇਮ ਕਰੀਏ। ਅਗਰ ਇੱਦਾਂ ਅਸੀਂ ਨਹੀਂ ਕਰਦੇ ਤੇ ਸ਼ੈਤਾਨ ਇਸ ਦਾ ਭਰਪੂਰ ਫਾਇਦਾ ਉਠਾਏਗਾ, ਉਹ ਤੁਹਾਡੇ ਵਿੱਚ ਦੂਰੀ ਪਾਏਗਾ ਅਤੇ ਤੁਹਾਨੂੰ ਨਾਸ਼ ਕਰ ਦੇਵੇਗਾ, ਤਾਂ ਕਿ ਤੁਸੀਂ ਬੰਦਗੀ ਵੀ ਛੱਡ ਦਿਓ, ਤਾਂ ਕਿ ਤੁਸੀਂ ਪ੍ਰਾਰਥਨਾ ਵੀ ਛੱਡ ਦਿਓ ਤੇ ਰੱਬ ਦੇ ਸੇਵਕਾਂ ਨਾਲ ਤੁਸੀਂ ਮੇਲ ਮਿਲਾਪ ਨਾ ਕਰੋ। ਸੋ ਪਰਮੇਸ਼ਰ ਦੇ ਲੋਕੋ, ਪ੍ਰਭੂ ਤੁਹਾਨੂੰ ਬਲੈਸ ਕਰੇਗਾ, ਤੁਹਾਨੂੰ ਬਹੁਤ ਜ਼ਿਆਦਾ ਆਸ਼ੀਸ਼ ਦੇਵੇਗਾ। ਇਸ ਲਈ ਤੁਹਾਡੇ ਲਈ ਹੋਰ ਬਰਕਤਾਂ ਪ੍ਰਭੂ ਨੇ ਬਹੁਤ ਰੱਖੀਆਂ ਹਨ, ਪਰ ਜਿਹੜੀਆਂ ਪਹਿਲਾਂ ਲਈਆਂ ਨੇ ਅਸੀਂ ਨੇ ਅਸੀਂ ਉਹਨਾਂ ਨੂੰ ਮੁੱਖ ਰੱਖਦੇ ਹੋਏ ਰੱਬ ਦੇ ਦਾਸ ਦੀਆਂ ਪ੍ਰਾਰਥਨਾਵਾਂ, ਉਹਦੇ ਸਮਰਪਣ ਨੂੰ, ਉਹਦੀ ਉਹਦੀ ਸੇਵਾ ਨੂੰ ਦੇਖਦੇ ਹੋਏ ਅਸੀਂ ਮੇਲ ਮਿਲਾਪ ਦੇ ਵਿੱਚ ਆਈਏ, ਦੂਰੀਆਂ ਨਾ ਬਣਾਈਏ।
ਮੈਂ ਪ੍ਰਭੂ ਯਿਸੂ ਮਸੀਹ ਦਾ ਇੱਕ ਦਾਸ ਹੋਣ ਦੇ ਨਾਤੇ ਤੁਹਾਨੂੰ ਫਿਰ ਤੋਂ ਬੁਲਾਉਣਾ ਆ ਕਿ ਮੁੜੋ ਔਰ ਪਰਮੇਸ਼ਵਰ ਦੀ ਸੰਗਤੀ ਵਿੱਚ ਆਤਮਾ ਤੇ ਸੱਚਾਈ ਨਾਲ, ਆਤਮਾ ਦੇ ਫਲਾਂ ਨਾਲ ਭਰੇ ਹੋਏ ਪ੍ਰਭੂ ਦੀ ਸੰਗਤੀ ਸ਼ੁਰੂ ਕਰੋ, ਪ੍ਰਭੂ ਦੀ ਆਰਾਧਨਾ ਸ਼ੁਰੂ ਕਰੋ, ਮੇਲ ਮਿਲਾਪ ਵਾਲੀ ਜ਼ਿੰਦਗੀ ਜੀਓ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਜੈ ਮਸੀਹ ਦੀ।